ਇਕ ਸ਼ਹਿਗਦਲੀ ਹੁੰਦਾ ਠੀਕ ਹੈ ਪਿਛਲੇ ਜ਼ਮਾਨੇ ਚ ਹਾਂਜੀ ਇਹ ਠੀਕ ਹੈ ਬੰਦੇ ਗਰੀਬ ਜਿਹੜੇ ਸਿੱਧਾ ਜਿਹਾ ਬੰਦਾ ਰਿਹਾ ਸਾਫ ਜਿਹਾ ਬੰਦਾ ਜੀ ਮਾਂ ਹੁੰਦੀ ਸੀ ਦੋ ਬਚਾਰੇ ਆਪਣਾ ਟਾਈਮ ਪਾਸ ਕਰਦੇ ਤੇ ਹਾਂਜੀ ਇੱਕ ਕਮਰਾ ਪਾਇਆ ਨਾ ਛੋਟਾ ਯੈਨ ਦਾ ਹਾਂਜੀ ਉੱਥੇ ਆਪਣਾ ਖਾਣਾ ਪੀਣਾ ਸ਼ਰਤ ਕਰਤੀ ਕਰਨ ਮੇਰੇ ਨੂੰ ਕਹਿਣ ਦਾ ਗੀਲੀ ਮਾਂ ਇੱਕ ਦਿਨਾਂ ਕਹਿੰਦੀ ਸ਼ਹਿਗ ਸ਼ਲੀ ਨੱਕੜਾ ਲੈ ਕੇ ਆ ਸੁੱਕੀਆਂ ਵਾਲਣ ਵਾਸਤੇ ਕਦਾ ਕੋਈ ਨਾ ਮਾਂ ਲੈ ਆਉਣਾ ਤੇਰੇ ਕੋਹੜੀ ਲੈ ਕੇ ਚਲਾ ਗਿਆ ਹਾਂਜੀ ਗੰਗਰ ਚ ਉੱਤੇ ਲੱਗੇ ਅੱਛਾ ਜੀ ਗੰਗਰ ਚ ਆ ਕੇ ਨੇ ਫਿਰ ਦਰਾਖਰ ਕੋਈ ਦੇਖਿਆ ਸੁੱਕਾ ਦਰਖਾਣਾ ਕੋਈ ਉੱਪਰ ਚੜ ਗਏ ਪਰ ਉੱਪਰ ਚੜ ਕੇ ਹੋ ਨਹੀਂ ਵੱਢਣ ਲੱਗਿਆ ਟਾਣੇ ਨੂੰ ਟਾਣ ਵੱਢਣ ਲੱਗਿਆ ਉੱਪਰ ਉਹ ਉੱਥੇ ਕੋਈ ਬੰਦਾ ਨੰਗੇ ਜਾਂਦਾ ਕਿ ਹੋਰ ਰਾਹੀ ਹੋਈ ਉਹਨੇ ਦੇਖਿਆ ਵੀ ਬੰਦਾ ਲੱਕੜਾਂ ਵੱਢਣ ਲੱਗਿਆ ਹੋਇਆ ਇਹ ਖੜਾ ਹੋ ਗਿਆ ਟਾਣੇ ਤੇ ਆ ਜਾਈ ਗਏ ਵੱਢਣ ਲੱਗਿਆ ਹੈ ਇਹਨੇ ਮਾਰਨਾ ਇਹਨੇ ਇਹਦੇ ਟਾਣੇ ਥੋੜਾ ਜਿਹਾ ਵੀ ਉਹ ਵੀ ਵੱਢੂ ਵੱਢਣ ਲੱਗਿਆ ਹੋਇਆ ਹਾਂ ਜੀ ਉਹ ਦੇਖੇ ਤਾਂ ਉਹ ਫਾਈਟਰ ਮਾਰਨਾ ਹਾਂ ਜਾ ਜਾ ਬਾਈ ਜੀ ਤੇਰੇ ਬਾਰੇ ਵੀ ਵੇਰ ਦੇਣਾ ਕਹਿੰਦਾ ਮਰ ਨੂੰ ਕਾ ਤੇਰੀ ਮਰਦੀ ਚੜਾ ਗਿਆ ਫਿਰ ਉਹ ਪਰੋਛੇ ਸਿਡੀ ਕੋ ਪਿੱਛੋਂ ਜਦਾ ਨਹੀਂ ਮਾਰਨਾ ਕਹ ਗਿਆ ਇਹਨੂੰ ਐ ਨਾ ਪੁੱਛਿਆ ਮੈਂ ਕਦ ਮਰੂੰਗਾ ਚਾਰ ਕਹਿੰਦਾ ਹੁਣ ਪੁੱਛ ਲੈਣਾ ਕਹਦਾ ਡੋੜ ਜਾਂਦਾ ਥੱਲੇ ਉਤਰਿਆ ਲਟਕ ਕੇ ਜਾ ਕੇ ਰੋਕ ਲਿਆ ਕਹਿੰਦਾ ਵੀ ਗੱਲ ਸੁਣ ਮੇਰੀ ਤੂੰ ਮਰਨਾ ਮਰਨਾ ਕਹਿੰਦਾ ਨਾ ਕਦ ਬੜੂਗਾ ਉਹਨੇ ਦੇਖਿਆ ਵੀ ਬੰਦਾ ਕੋਈ ਸਿੱਧਾ ਜਾਈ ਹੈ ਤੂੰ ਕਹਦਾ ਅੱਜ ਤਾਂ ਚੌਥੇ ਪੜੀ ਮੈਨੂੰ ਮਰ ਜਾਏਗਾ ਉਹਨੂੰ ਕੋਈ ਜਣ ਦੱਸਦਾ ਮੇ ਬਦਵਾ ਨੂੰ ਮਰ ਜਾਏਗਾ ਉਹ ਅੱਛਾ ਚਾਰ ਮੋੜੇ ਆਇਆ ਲਖਣਾ ਵੱਡੀਆਂ ਵੱਟਕੇ ਜੀ ਘਰੇ ਲਿਆਇਆ ਮਾਂ ਨੂੰ ਕਹਿੰਦਾ ਮਾਂ ਇੱਕ ਗੱਲ ਸੁਣੇ ਮੇਰੀ ਮੈਂ ਬੁੱਧਵਾਰ ਨੂੰ ਮਰ ਜਾਣਾ ਲਫੋ ਤਾਂ ਤੂੰ ਕਿੰਗਰੇ ਤੇਰਾ ਦੋਸਨ ਨੂੰ ਆਦ ਨਹੀਂ ਨਹੀਂ ਮੈਂ ਬੁੱਧਵਾਰ ਨੂੰ ਮਰ ਜਾਣਾ ਕਹਿੰਦਾ ਚਾਹ ਨੂੰ ਜਦਨੇ ਫਿਰ ਬੁੱਧਵਾਰ ਆਇਆ ਵੀ ਕਰਨ ਨੂੰ ਬੁੱਧਵਾਰ ਆ ਪਾਤਨ ਨੂੰ ਮਾਂ ਨੂੰ ਕਹਿੰਦਾ ਮਾਂ ਮਨ ਰੋਟੀਆਂ ਬਣਾ ਦੇ ਖਾਣ ਚਾਹੀਆਂ ਸਬ지 ਬਣਾ ਦੇ ਕਰਨ ਨੂੰ ਮੈਂ ਮਰ ਜਾਣਾ ਕਹ ਗੋ ਵੀ ਰੋਟੀ ਬਣਾ ਦੇ ਜਿਉਂ ਨਾਲੇ ਬਣਾ ਕੇ ਰੋਟੀ ਜਾ ਕੇ ਸਿਵਿਆਂ ਦੇ ਵਿੱਚ ਮੰਜੀ ਲੈ ਗਿਆ ਚੱਕ ਕੇ ਸਿਵਾਂ ਚ ਮੰਗੀ ਗਾੜੀ ਆ ਕੇ ਅੱਛਾ ਉੱਗੇ ਪੈ ਗਿਆ ਹਾਂ ਰਾਗ ਰੋਟੀ ਖਾ ਕੇ ਪੈ ਗਿਆ ਹਾਂ ਚੜ ਕੇ ਬੁੱਧਵਾਰ ਚੜ ਕੇ ਜਾਣੇ ਫੇ ਕਹਿੰਦਾ ਯਾਰ ਅੱਜ ਮਰ ਗਿਆ ਆਪਾਂ ਇੱਦਾਂ ਜੀ ਕੋਠੀ ਪਿਆ ਰਿਆ ਕਰੇ ਰੋਟੀ ਖਾਣਾ ਕਰੇ ਸੇਵਾ ਜੀ ਪਿਆ ਰਿਆ ਕਰੇ ਆਪਾਂ ਕੱਲ ਦੇ ਮਰੇ ਹੋਏ ਆਪਾਂ ਪਰਚੋ ਦੇ ਮਰੇ ਆ ਫਿਰ ਆਈ ਕਿ ਛੋਟੀ ਜਾ ਕਰੇ ਆਪਣੇ ਕੋਠੀ ਰਿਆ ਕਰੇ ਤਨ ਚਾ ਦੇ ਤਨ ਚਾ ਦਿਨ ਬਾਅਦ ਕੋਈ ਬਾਣੀਆਂ ਠੀਕ ਆਂਗੇ ਉਹ ਕੋਈ ਸਮਾਨ ਲੈ ਕੇ ਚੱਲਦਾ ਤੇਲ ਦਾ ਪੀਪਾ ਜਾਂ ਤੇਲ ਦਾ ਕੋਈ ਲੈ ਕੇ ਜਿ ਸੱਤੇ ਰੱਖਿਆ ਹੈ ਉਹਦੇ ਉਹਨਾਂ ਦੇ ਕਾਸ਼ੇ ਕੰਮ ਜਿਹੜੇ ਇਨਸ਼ਾ ਅੱਪਰੇ ਇਹਨਾਂ ਚੱਕੇ ਇਤਨਾ ਪਿੰਡ ਦੂਰ ਆ। ਉਹ ਤੇਲ ਦੀ ਭਾਰਾ ਮੂਥਲ ਕੀਤਾ ਜਾਗਣੀ। ਉਹਨਾਂ ਸੋਚਿਆ ਕਿ ਮੈਂ ਤੇ ਜਾਣਾ ਨਹੀਂ ਵੀ ਜੇ ਕੋਈ ਬੰਦਾ ਮਰਜੀ ਵਿਚਾਰ ਆਪਣਾ ਰੁਪਈਆ ਦੋ ਰੁਪਈਆ ਦੇ ਦਾਂਗੇ। ਜੋ ਮੇਰੇ ਪਿੰਡ ਛੱਡਿਆ ਹੋ ਗਿਆ। ਉਹ ਤੁਰਿਆ ਆਉਂਗਾ ਤੇ ਉਹਦੇ ਫਿਰ ਸ਼ੇਖ ਸ਼ਰੀ ਨੇਗਾ ਪੈ ਗਿਆ ਬੰਦਾ ਪਿਆ ਦੀ ਮੰਜੇ ਤੇ ਸੇਵਾਜੇ। ਜਾਂ ਨੰਨੰਦਾ ਗਿਆ ਬਈ ਕੰਨਾਂ ਬੰਦੇ ਦੀ ਪੁੱਛਦੇ ਆਪਾਂ। ਉਹਨੂੰ ਕਹਿੰਦਾ ਵੀ ਰੁਪਈਆ ਉੱਠ ਕੇ ਕਹਿੰਦਾ ਅਰੇ ਯਾਰ ਤੇ ਮੈਂ ਕੀ ਕਰ ਲਾ ਕਹਿੰਦਾ ਵੀ ਮੇਰਾ ਤੇਲ ਦਾ ਪੀਪਾ ਫਰਾਨੇ ਪਿੰਡ ਛੱਡ ਕੇ ਆ। ਆਹ ਨਾਲ ਰੁਪਈਆ ਗਾਮਦੰਦ ਕਹਿੰਦਾ ਗੱਲ ਸੁਣਦਾ ਗਰੀ ਮਾਤਾ ਨੂੰ ਛੱਡ ਕੇ ਜਰੂਰ ਆਉਂਦਾ ਮੈਂ ਪਰਸੇ ਚੋਟੇ ਤੇ ਮਰਿਆ ਹੋਇਆ ਹਾਂ ਅੱਛਾ ਕਹਿੰਦਾ ਨਹੀਂ ਆ ਤੂੰ ਮਰਿਆ ਕਿਤੇ ਬੋਲਦੇ ਹੁੰਦੇ ਨੇ ਆਏ ਹੁੰਦੇ ਨਹੀਂ ਨਹੀਂ ਮੈਂ ਪਰਸੇ ਦਾ ਮਰਿਆ ਚੋਟੇ ਦਾ ਹਾਂ ਚੜਦਾ ਤਾਂ ਪਿਆ ਮੇਰਾ ਪੀਪਲ ਛੱਡਿਆ ਚੜਦਾ ਤਾਂ ਕੋਈ ਨਾ ਛੱਡਿਆ ਉਹਨਾਂ ਨੇ ਉਹਨੇ ਫੇਰ ਰੁਪਈਆ ਫੜ ਕੇ ਜੇਬ ਚ ਪਾ ਲਿਆ ਪੀਪਲ ਚੱਕਣਾ ਛੱਡ ਤੇ ਨਹੀਂ ਫੇਰ ਉਹ ਬਈਆਂ ਦਾ ਉਹ ਨਾਲ ਬਾਣੀਆਂ ਜਾਂਦਾ ਨਾਲ ਉਹ ਜਾਂਦਾ ਫੇਰ ਉਹ ਸੋਚਦਾ ਸਹੀ ਛੇੜੀ ਕਿ ਮੈਂ ਵੀ ਉਹ ਆਪਾਂ ਰੁਪਈਆ ਨਾ ਕੀ ਕਰਾਂਗੇ ਚੜਦਾ ਉਹ ਰੁਪਈਆ ਦੇ ਆਪਾਂ ਅੰਦਰ ਲਿਆਵਾਂਗੇ ਦੋ ਤੀ ਦੋ ਤਨਾਂ ਅੰਦਰ ਆਇਆਂਗੇ ਉਹ ਅੰਡੇ ਆਗੇ ਕਰਾ ਪਰਾਪਾ ਚੂੜੀ ਚ ਦਬਾ ਦਾਂਗੇ ਤੇ ਉਹ ਬੱਦ ਚੋਂ ਉਹਦੇ ਪਿੱਛੇ ਫਿਰ ਬੱਕਰੇ ਨਿਕਲ ਆਉਣਗੇ ਬੱਕਰੇ ਨਿਕਲਾਂਗੇ ਫਿਰ ਉਹ ਮੁਰਗੇ ਮੁਰਗੀਆਂ ਬਣ ਗਿਆ ਨਜੇ ਬੜੇ ਫਿਰ ਉਹ ਅੰਡੇ ਦੇਣ ਲੱਗ ਜਾਂਣ ਫਿਰ ਆਪਣਾ ਕੋ ਖਾਸੀਆਂ ਮੁਰਗੀਆਂ ਹੋ ਜਾਣਗੀਆਂ ਖਾਸੇ ਗੁਰਗੇ ਹੋ ਜਾਣਗੇ ਫਿਰ ਆਪਾਂ ਇੱਕ ਦਿਨ ਐ ਕਰਾਂਗੇ ਵੀ ਸਾਰੇ ਮੁਰਗੇ ਸਾਰੇ ਵੇਚ ਦਾਂਗੇ ਆਪਾਂ ਵੇਚ ਕੇ ਫਿਰ ਬੱਕਰੀ ਲਾ ਲਾਂਗੇ ਫਿਰ ਉਹ ਮੇਮਨੇ ਦੇ ਵੀ ਫਿਰ ਆਪਣੇ ਬੱਕਰੀਆਂ ਬੱਕਰੇ ਬਹੁਤ ਹੋ ਜਾਣਗੇ ਬੱਕਰੀਆਂ ਵੇਰਾ ਪੱਬ ਕੇ ਸਾਰੀਆਂ ਵੇਚ ਦਾਂਗੇ ਆਪਣੇ ਮਨ ਚ ਬਰੌਜ ਜਾਂਦਾ ਕਹਾਣੀ ਫਿਰ ਆਪਾਂ ਮੈਸ ਲੈ ਲਾਂਗੇ ਮੈਸ ਲੈ ਕੇ ਫਿਰ ਉਹ ਝੋਟੀਆਂ ਦੇਵਾਂਗਾ ਹਾਂ ਕੱਟੇ ਬੱਚੇ ਦੇਵਾਂਗੇ ਫਿਰ ਉਹ ਖਾਸੇ ਮਸਾਂ ਹੋ ਜਾਣਗੇ ਹਾਂ ਤੇ ਆਪਾਂ ਚੰਗੇ ਤਗੜੇ ਬੰਦੇ ਬਣ ਜਾਂਗੇ ਹਾਂ ਚਾਰ ਪੈਸੇ ਕੋਈ ਹੋ ਜਾਣਗੇ ਫਿਰ ਕਦੋਂ ਮੈਂ ਆਪਾ ਵਿਆਹ ਕਰਾਉਂਗਾ ਅੱਛਾ ਤੇ ਵਿਆਹ ਕਰਾਂਗੇ ਵਿਆਹ ਤੋਂ ਬਾਅਦ ਪਿਆਰ ਹੋ ਜੂਗਾ ਨਾ ਫਿਰ ਮੇਰੇ ਥੋੜਾ ਚਿਰ ਬਾਅਦ ਫਿਰ ਬੱਚੇ ਹੋ ਜਾਣਗੇ ਕਦਾਂ ਫਿਰ ਆਪਾਂ ਕੰਮ ਕਰਨਾ ਛੱਡਵਾਂਗੇ ਜਾਂ ਨਿਆਣੇ-ਸ਼ਿਆਣੇ ਹੋ ਜਾਣਗੇ ਵੀ ਸਾਡੇ ਹੁਣ ਕੰਮ ਨਾ ਕਰੀਏ ਮੈਂ ਕਹਿੰਦਾ ਫਿਰ ਜਾ ਕੇ ਦਰਵਾਜੇ 'ਚ ਬਹਿ ਜਾ ਕਰਨਾ ਫਿਰ ਮੁੰਡੇ ਆਪੇ ਕੰਮ ਕਰਨਗੇ ਨਾ ਕਰਨਗੇ ਕਦਾਂ ਫਿਰ ਉਹ ਮੁੰਡੇ ਦੁਪਹਿਰੇ ਜਾਇਆ ਕਰਨਗੇ ਇੱਥੇ ਦਰਵਾਜੇ 'ਚ ਵੀ ਬਾਪੂ ਰੋਟੀ ਖਾ ਲਾ ਕੇ ਕਦਾਂ ਆਕਰਗੇ ਹੱਥ ਜੈਦੀ ਖਾਣੀ ਰੋਟੀ ਜਦੋਂ ਆਇਆ ਕਿਤਾਉ ਤੇਲ ਦਾ ਪੋਸੇ ਤੇ ਦੇਖ ਗਿਆ ਫਤ ਅੱਛਾ ਤੇ ਡੋਲਗੇ ਪਈ ਬਾਣੀਆਂ ਡੱਡ ਪੈਸਾ ਤਾਂ ਮੇਰਾ ਨੁਕਸਾਨ ਕਰਦੇ ਨੇ ਚੜਾ ਨੁਕਸਾਨ ਹੋਇਆ ਕਿ ਮੇਰਾ ਡੱਬਰ ਖੜ ਗਿਆ ਕਿ ਨਿਗਾਨ ਦੇ ਰੋਣਾਂ ਕਹਿੰਦਾ ਚਾਚਾ ਠਾਣੇ ਚੱਲ ਗਏ ਚੱਲੇ ਕਹਿੰਦਾ ਲੈ ਅੱਜ ਸੇ ਜਾਣਾ ਕਹਿੰਦਾ ਚਾਚਾ ਮੇਰਾ ਖੇਤ ਡੱਬਰ ਖਰਾਬ ਹੋ ਗਿਆ ਚਾਹ ਉਹ ਠਾਣੇ ਬੈਠੇ ਚੱਲ ਪਈ ਬਾਣੀਆਂ ਲੋਕ ਉਹਨਾਂ ਦੇ ਜਾਂਦਾ ਉਹਨਾਂ ਗਾਂ ਦੋ ਮੁੰਡੇ ਠੀਕੇ ਉਹ ਡੱਡ ਦੇ ਚਾਪਸੇ ਬਿੱਤੀ ਕੋਈ ਗੱਡ ਹੋ ਜਨਾਂ ਜਾਂ ਚਿੱਟੀ ਗਈ ਜਾਂ ਕੁਝ ਫੱਪਾ ਲੱਗ ਗਿਆ ਉਹਨਾਂ ਨੂੰ ਕਜੋਨ ਲੱਗੇ ਹੋਏ ਲੜਨ ਦੇ ਗਾਵਾ ਕੱਢ ਲਾ ਯਾਕਲ ਹੈ ਜੇ ਉਹਨਾਂ ਕੋਲ ਤੁਸੀਂ ਕੋਲ ਬੁਲ ਬੰਦ ਕਿਹਨਾਂ ਉਹਨੇ ਇੱਕ ਥੱਪੜ ਵੜੇ ਮਾਰਿਆ ਇੱਕ ਥੱਪੜ ਵੜੇ ਮਾਰਿਆ ਦੋਹਾਂ ਦੇ ਇਹ ਹੈ ਜਦ ਕਿ ਉਹਨਾਂ ਦੇ ਅੰਦੇ ਸੀ ਕਹਿੰਦਾ ਉਹ ਮੋਢੇ ਕਹਿੰਦਾ ਹੈ ਗੱਜਣਾ ਇਹ ਸਾਡਾ ਦਰਦ ਦਾ ਪਾ ਹੈ ਮੋਲ ਦੇ ਜਿਹੜੇ ਨਾਲ ਆਉਂਗਾ ਕੋਈ ਥੱਪੜ ਮਾਰ ਚਾਹੇ ਇਹ ਨਹੀਂ ਥੱਪੜ ਮਾਰ ਕੇ ਮੈਂ ਚੜ੍ਹ ਕੇ ਉਠਾਣਾ ਚਾਹਾਂ ਕਹਿੰਦਾ ਆਜੋ ਪਰ ਅਸੀਂ ਠਾਣੇ ਜਾਣ ਨਹੀਂ ਹੈ ਅਸੀਂ ਆਜੋ ਚੱਲ ਜੀ ਮੋਢੇ ਨਾਲ ਚੱਲ ਕੇ ਉਠਾਣ ਜਾ ਕੇ ਗੱਲ ਕਰਦੇ ਆਂ ਬਾਣੀਆਂ ਜਿਹੜੇ ਨਾਲ ਨਾਲ ਠਾਣੇ ਪਹੁੰਚ ਗਏ ਠਾਣੇ ਜਾ ਕੇ ਤਾਂ ਠੰਗਰ ਕੋਲ ਪੇਸ਼ ਹੋ ਗਏ ਕੀ ਗੱਲ ਹੋ ਗਈ ਬਾਣੀਆਂ ਦਾ ਜੋ ਬੋਲਿਆ ਨਹੀਂ ਮੁੰਡਾ ਨੂੰ ਕਹਿੰਦਾ ਯਾਰ ਕੀ ਗੱਲ ਬਈ ਅਸੀਂ ਲੜਦੇ ਤੇ ਆ ਉਸ ਬਿੱਟੀ ਸਾਡਾ ਕੁਛ ਖੜਾ ਸੀਗਾ ਇਹ ਨਹੀਂ ਆਕੇ ਸਾਡੇ ਮੁਖਬੀ ਦੋਈ ਇੱਕ ਥੱਪੜੇ ਮਾਰ ਕੇ ਮੇਰੇ ਮਾਰਾ ਥੱਪੜ ਇਹ ਨਹੀਂ ਕਿ ਮਾਰੇ ਸਾਡੇ ਜਦੋਂ ਗੱਲ ਨਹੀਂ ਹੀ ਬਾਤ ਨਹੀਂ ਲੈਣਾ ਉਹ ਕਹਿੰਦਾ ਤੈਨੂੰ ਥੱਪੜ ਮਾਰਾਂਗਾ ਕਹਿੰਦਾ ਇਹ ਲੜਦੇ ਕਹਿੰਦਾ ਸਾਡੇ ਪੈਈ ਕਹਿੰਦਾ ਜੇ ਤੈਨੂੰ ਥੱਪੜ ਮਾਰਾਂਗੇ ਦੇਣਾ ਨਹੀਂ ਕਹਿੰਦਾ ਚਾਰ-ਚਾਰ ਮੈਂ ਦੋ ਹਾਂ ਕਹਿੰਦਾ ਅੱਛਾ ਠੰਗਰ ਗੰਗਰ ਉਹਨਾਂ ਨੇ ਗਿਫਟ ਦਾ ਦੇਖਮ ਰਿਹਾ 400 ਰੁਪਈਆ ਦੀ ਬੰਨਿਆ ਹੋਇਆ ਕਿ ਇਹਨੇ 258 ਦੇ ਮਾਰੇ ਇਹ ਦੋ ਚੱਕਰ ਮਾਰ ਕੇ ਖਾਂਦਾ ਦੇਖਦਾ ਯਾਰ ਰੁਪਈਆ ਫੜ ਲਓ ਚਾਰ ਚਾਰਾਂ ਨਹੀਂ ਨੁੰਦੇ ਇਹਦੀ ਵਾਟ ਨਾਲ ਤੁਸੀਂ ਰੱਖ ਲੀਓ ਉਧਰ ਕੇ ਅੱਛਾ ਦੋ ਬਰੇਨ ਘਰ ਐਸੇ ਦਾਈਆ ਨਾ ਤੂੰ ਖੱਟੇ ਪਾਰ ਨਹੀਂ ਬਾਣੀਆਂ ਦੀ ਗੱਲ ਸੁਣੀ ਲੋ ਵਿੱਚ ਰਹਿ ਗਈ ਚਲ ਦੇ ਕੱਪੜੇ ਬਾਹਰ ਵਾਲੀ ਆਹ ਕੀ ਬਾਤ ਹਾਂ ਸਹੀ ਸ਼ੀਲਿਆ ਰਹਿ ਜਾਂਦਾ ਸਦਾ ਜਵੰਦਾ ਜਾਂਦਾ